N R I T V channel ਦੇ ਸਾਰੇ ਦਰਸ਼ਕਾਂ ਨੂੰ ਸੰਤੋਖ ਸਿੰਘ ਪੰਨੂ ਵੱਲੋਂ ਸਤਿ ਸ੍ਰੀ ਅਕਾਲ ਜੀ। ਪ੍ਰੋਗਰਾਮ ਲੈ ਕੇ ਹਾਜ਼ਰ ਹਾਂ Lok Awaz। ਤੇ ਦਰਸ਼ਕੋ, ਜੇ ਆਪਾਂ ਅੱਜ ਦੀ ਗੱਲ ਕਰੀਏ, ਯੂਪੀ ਦੇ ਹਾਥਰਸ ਜ਼ਿਲ੍ਹੇ ਦੇ ਪਿੰਡ ਫੁਲਰਾਈ ਦੇ ਵਿੱਚ ਇੱਕ ਬੜਾ ਵੱਡਾ ਹਾਦਸਾ ਵਾਪਰ ਗਿਆ। ਧਾਰਮਿਕ ਸਤਸੰਗ ਦੇ ਦਰਮਿਆਨ ਭਗਦੜ ਮੱਚ ਗਈ। ਦੱਸਿਆ ਜਾਂਦਾ ਵਾ ਕਿ ਸਤਸੰਗ ਉਦੋਂ ਸਮਾਪਤ ਹੋ ਗਿਆ ਗੀਤ ਸੀ ਤੇ ਬਾਹਰ ਨਿਕਲਣ ਦੇ ਚੱਕਰ ਦੇ ਵਿੱਚ ਤੇ ਕਈਆਂ ਨੂੰ ਇਹ ਕਿਹਾ ਜਾ ਰਿਹਾ ਸੀਗਾ ਕਿ ਸੰਤਾਂ ਮਹਾਂਪੁਰਸ਼ ਜਿਹੜੇ ਬਾਬਾ ਭੋਲੇ ਜੀ, ਉਹਨਾਂ ਦੇ ਚਰਨ ਛੂਹਣ ਵਾਸਤੇ, ਉਹਨਾਂ ਦੇ ਜਿਹੜੀ ਚਰਨ ਛੂਹ ਲੈਣ ਦੇ ਵਾਸਤੇ ਜਿਹੜੀ ਇਹ ਭਗਦੜ ਮੱਚੀ ਆ। ਵੱਖ-ਵੱਖ ਰਾਇਆਂ ਨੇ, ਵੱਖ-ਵੱਖ ਵਿਚਾਰ ਆ ਰਹੇ ਨੇ ਤੇ ਕਈਆਂ ਦੇ ਕਿ ਬਾਹਰ ਨਿਕਲਦੇ ਸਮੇਂ ਜਿਹੜੀ ਭਗਦੜ ਮੱਚ ਗਈ ਆ ਤੇ ਸਵਾ ਸੌ ਦੇ ਲਗਭਗ ਜਿਹੜੀਆਂ ਮੌਤਾਂ ਹੋ ਚੁੱਕੀਆਂ ਨੇ, ਜਿਨ੍ਹਾਂ ਦੇ ਵਿੱਚ ਜ਼ਿਆਦੀਆਂ ਔਰਤਾਂ ਨੇ, ਬੱਚੇ ਵੀ ਸ਼ਾਮਲ ਨੇ। ਭਾਵੇਂ ਜਿਹੜੇ ਉੱਥੋਂ ਦੇ ਸੰਬੰਧਿਤ ਐਸ ਡੀ ਐਮ ਸਾਹਿਬ ਸੀ, ਉਹਨਾਂ ਨੇ ਮਨਜ਼ੂਰੀ ਦਿੱਤੀ ਹੋਈ ਸੀ ਤੇ ਜੋ ਸਰਕਾਰੀ ਬਿਆਨ ਆਇਆ ਵੀ ਬਾਹਰ ਤਾਂ ਜਿਹੜੀ ਸੁਰੱਖਿਆ ਸੀਗਾ ਤੇ ਅੰਦਰ ਦਾ ਜਿਹੜਾ ਪ੍ਰਬੰਧ ਉਹਨਾਂ ਦਾ ਆਪਦਾ ਸੀਗਾ। ਬੜੀ ਵੱਡੀ ਮੰਦਭਾਗੀ ਘਟਨਾ ਵਾਪਰੀ ਆ ਤੇ ਸਾਰਿਆਂ ਹੀ ਪ੍ਰਧਾਨ ਮੰਤਰੀ, ਰਾਸ਼ਟਰਪਤੀ, ਆਪੋਜੀਸ਼ਨ ਦੇ ਲੀਡਰ ਰਾਹੁਲ ਗਾਂਧੀ, congress ਦੇ ਪ੍ਰਧਾਨ ਖੜਗੇ ਤੇ ਹੋਰ ਵੀ ਬਹੁਤ ਸਾਰਿਆਂ ਲੀਡਰ ਸਾਹਿਬਾਨਾਂ ਨੇ ਇੱਥੇ ਦੁੱਖ ਪ੍ਰਗਟ ਕੀਤਾ ਵਾ। ਤੇ ਯੂਪੀ ਦੇ ਮੁੱਖ ਮੰਤਰੀ ਨੇ ਵੀ ਦੁੱਖ ਪ੍ਰਗਟ ਕੀਤਾ ਤੇ ਨਾਲ ਦੀ ਨਾਲ ਜਿਹੜੀਆਂ ਕੁਝ ਉਹਨਾਂ ਨੂੰ ਰਾਹਤ ਆ ਦੋ ਦੋ ਲੱਖ ਮ੍ਰਿਤਕਾਂ ਨੂੰ ਤੇ ਪੰਜਾਹ ਪੰਜਾਹ ਹਜ਼ਾਰ ਜ਼ਖਮੀਆਂ ਨੂੰ ਦੇਣ ਦਾ ਐਲਾਨ ਕੀਤਾ ਵਾ। ਤੇ ਨਾਲ ਹੀ ਖੜਗੇ ਸਾਹਿਬ ਨੇ ਮੰਗ ਕੀਤੀ ਹੈ ਕਿ ਕੋਈ ਵੀ ਇਲਾਜ ਦੇ ਵਿੱਚ ਉਹਨਾਂ ਦੀ ਕਸਰ ਬਾਕੀ ਨਹੀਂ ਛੱਡਣੀ ਚਾਹੀਦੀ। ਯੂਪੀ ਸਰਕਾਰ ਨੂੰ ਵੱਧ ਤੋਂ ਵੱਧ ਜਿਹੜੀ ਉੱਥੇ ਸਹਾਇਤਾ ਕਰਨੀ, ਮੁਹੱਈਆ ਕਰਨੀ ਚਾਹੀਦੀ ਆ ਤੇ ਇਹ ਜਿਹੜੀਆਂ ਅਜਿਹੀਆਂ ਮੰਦਭਾਗੀਆਂ ਘਟਨਾਵਾਂ ਨਾ ਵਾਪਰਨ, ਜਦੋਂ ਇੰਨੀ ਭੀੜ ਇਕੱਠੀ ਹੁੰਦੀ ਆ ਤੇ ਉਹਦੇ ਬਾਰੇ ਸਾਰੇ ਵਿਚਾਰ ਪ੍ਰਸ਼ਾਸਨ ਨੂੰ ਕਰ ਲੈਣਾ ਚਾਹੀਦਾ, ਤਾਂ ਹੀ ਮਨਜ਼ੂਰੀ ਦੇਣੀ ਚਾਹੀਦੀ ਹੈ ਜੇ ਸਾਰੇ ਲੋੜੀਂਦੇ ਪ੍ਰਬੰਧ ਜਿਹੜੇ ਹੋਣ, ਤਾਂ ਕਿ ਅਜਿਹੀਆਂ ਮੰਦਭਾਗੀਆਂ ਘਟਨਾਵਾਂ ਨਾ ਵਾਪਰ ਸਕਣ। ਆਪਾਂ ਕਿਸੇ ਦੀ ਆਸਥਾ ਨੂੰ ਰੋਕ ਤਾਂ ਨਹੀਂ ਸਕਦੇ, ਨਾ ਆਪਾਂ ਕਿਸੇ ਦੀ ਆਸਥਾ ਦੇ ਉੱਪਰ ਉਂਗਲੀ ਉਠਾ ਸਕਦੇ ਹਾਂ, ਪਰ ਜ਼ਰੂਰ ਸੋਚ ਸਮਝ ਕੇ ਵਿਚਾਰ ਕਰਨ ਵਾਲੀਆਂ ਜ਼ਰੂਰ ਗੱਲਾਂ, ਤਾਂ ਕਿ ਅਜਿਹੀਆਂ ਘਟਨਾਵਾਂ ਜਿਹੜੀਆਂ ਵਾ ਅੱਗੇ ਵਾਸਤੇ ਨਾ ਵਾਪਰਨ। ਤੇ ਦਰਸ਼ਕੋ, ਜਦੋਂ ਆਪਾਂ ਪੰਜਾਬ ਦੀ ਗੱਲ ਕਰਦੇ ਹਾਂ ਤੇ ਪੰਜਾਬ ਦੇ ਵਿੱਚ ਜਲੰਧਰ ਵਸਤੇ ਵਿੱਚ ਜਿਹੜੀਆਂ ਚੋਣਾਂ ਹੋ ਰਹੀਆਂ ਨੇ, ਦਸ ਤਰੀਕ ਨੂੰ, ਦਸ ਜੁਲਾਈ ਨੂੰ ਵੋਟਾਂ ਪੈਣੀਆਂ ਨੇ ਤੇ ਤੇਰਾਂ ਨੂੰ ਨਤੀਜਾ ਜਿਹੜਾ ਆਉਣਾ ਵਾ। ਤੇ ਸਾਰੀਆਂ ਪਾਰਟੀਆਂ ਇੱਕ ਦੂਜੇ ਤੇ ਚਿੱਕੜ ਉਛਾਲੀ ਕਰ ਰਹੇ ਨੇ। ਤੇ ਕੱਲ੍ਹ Bhagwant Mann ਨੇ ਉੱਥੇ ਰੋਡ ਸ਼ੋਅ ਵੀ ਕੀਤਾ ਤੇ ਕਿਹਾ ਕਿ ਜੇ ਇੱਥੋਂ ਆਮ ਆਦਮੀ ਪਾਰਟੀ ਦਾ ਉਮੀਦਵਾਰ ਜਿੱਤਦਾ ਵਾ ਤੇ ਜਲੰਧਰ ਵੈਸਟ ਨੂੰ ਬੈਸਟ ਬਣਾ ਦਿਆਂਗੇ। ਕੀ ਜਲੰਧਰ ਵੈਸਟ ਹੀ ਇਕੱਲਾ ਬੈਸਟ ਬਣਨਾ ਚਾਹੀਦਾ, ਬਾਕੀ ਪੰਜਾਬ ਦੀ ਕੋਈ ਖਬਰਸਾਰ ਨਹੀਂ?
ਇਹ ਤਾਂ ਚਾਹੀਦਾ ਸੀਗਾ ਕਿ ਹੁਣ ਤੱਕ ਜਿੰਨਾ ਸਮਾਂ ਮਿਲਿਆ ਸੀਗਾ ਸਾਰਾ ਪੰਜਾਬ ਹੀ ਬੈਸਟ ਬਣਿਆ ਹੁੰਦਾ ਤੇ ਇਹ ਗੱਲ ਕਹਿਣ ਦੀ ਲੋੜ ਹੀ ਨਾ ਪੈਂਦੀ ਕਿ ਇਸ ਹਲਕੇ 'ਤੇ ਅਸੀਂ ਵਿਕਾਸ ਕੇਂਦਰਿਤ ਕਰਾਂਗੇ। ਪਰ ਦਰਸ਼ਕੋ, ਇਸ ਤੋਂ ਪਹਿਲਾਂ ਵੀ ਜਿਹੜੀਆਂ ਉਪ ਚੋਣ ਹੋਈ ਸੀ ਜਦੋਂ ਪਾਰਲੀਮੈਂਟ ਦੀ, ਤੇ ਉਦੋਂ ਆਮ ਆਦਮੀ ਪਾਰਟੀ ਦਾ ਹੀ, ਹੁਣ ਭਾਵੇਂ ਉਹ bjp 'ਚ ਚਾਰ ਰਲਿਆ ਵਾ, ਰਿੰਕੂ ਸਾਹਿਬ ਜੇਤੂ ਰਹੇ ਸੀ। ਤੇ ਇੱਕ ਬੜੀ ਵੱਡੀ ਮੰਗ ਸੀ ਆਦਮਪੁਰ ਦੇ ਪੁਲ ਦੀ, ਤੇ ਮੁੱਖ ਮੰਤਰੀ ਸਾਹਿਬ ਉਦੋਂ ਕਹਿ ਗਿਆ ਸੀ ਕਿ ਥੋੜ੍ਹੇ ਸਮੇਂ ਦੇ ਵਿੱਚ ਉਹ ਬਣ ਜਾਏਗਾ। ਤਾਂ ਹਜੇ ਸਾਨੂੰ ਥੋੜ੍ਹਾ ਸਮਾਂ ਹੋਇਆ ਜਾ ਕੇ ਆਏ ਹਾਂ, ਉਵੇਂ ਦਾ ਉਵੇਂ ਹੀ ਆ, ਤੇ ਬਹੁਤੀ ਜਿਹੜੀ ਪ੍ਰਗਤੀ ਆ ਉਹਦੇ ਵਾਸਤੇ ਨਹੀਂ ਹੋਈ। ਬਹੁਤ ਸਾਰੇ ਕੰਮ ਨੇ ਜਿਹੜੀਆਂ ਲੀਡਰ ਜਿਹੜੇ ਨੇ ਐਲਾਨ ਤਾਂ ਕਰ ਦਿੰਦੇ ਨੇ ਤੇ ਪਰ ਉਹ ਹੁੰਦੇ ਨਹੀਂ। ਤੇ ਸਿਆਸਤ ਦੇ ਵਿੱਚ ਤਾਂ ਹੁਣ ਕੋਈ ਗੱਲ ਕਹਿਣ ਵਾਲੀ ਬਣਦੀ ਨਹੀਂ। ਜਿਹੜੀ ਅਕਾਲੀ ਦਲ ਵੱਲੋਂ ਤੱਕੜੀ ਦੇ ਚੋਣ ਨਿਸ਼ਾਨ ਤੇ ਬੀਬੀ ਖੜੀ ਆ, ਉਹ ਸਵੇਰੇ ਤੇ ਜਾਂਦੀ ਆ ਮੁੱਖ ਮੰਤਰੀ ਸਾਹਿਬ ਦੇ ਕੋਲੇ ਤੇ ਪਰਿਵਾਰ ਸਮੇਤ ਆਮ ਆਦਮੀ ਪਾਰਟੀ ਸ਼ਾਮਲ ਹੋ ਜਾਂਦੀ ਆ, ਤੇ ਸ਼ਾਮ ਨੂੰ ਫਿਰ ਜਿਹੜੇ ਆਪਣੇ ਧੜੇ ਦੇ ਵਿੱਚ ਵਾਪਸ ਮੁੜ ਆਉਂਦੀ ਆ। ਜਿਹੜੀਆਂ ਅਜਿਹੀਆਂ ਘਟਨਾਵਾਂ ਨੇ, ਇਹ ਰਾਜਨੀਤੀ ਜਿਹੜੀ ਆ ਇੱਕ ਮਖੌਲ ਦਾ ਕੇਂਦਰ ਬਣਦੀ ਆ, ਤੇ ਸੋ ਲੀਡਰਾਂ ਨੂੰ ਅਜਿਹੇ ਕੰਮ ਨਹੀਂ ਕਰਨੇ ਚਾਹੀਦੇ। ਜੋ ਵੀ ਕਰਨਾ ਵਾ ਸੋਚ ਸਮਝ ਕੇ ਕੀਤਾ ਜਾਵੇ, ਸੋਚ ਵਿਚਾਰ ਕੇ ਕੀਤਾ ਜਾਵੇ ਕਿ ਉਸ ਕਿ ਲੋਕਾਂ ਦੇ ਵਿੱਚ ਲੀਡਰ ਜਿਹੜੇ ਆ ਉਹ ਹਾਸੇ ਦਾ ਮਜ਼ਾਕ ਨਾ ਬਣਨ। ਪਹਿਲਾਂ ਵੀ ਵੈਸੇ ਪਾਰਲੀਮੈਂਟ ਚੋਣਾਂ ਵਾਸਤੇ ਵੀ ਹੁੰਦਾ ਰਿਹਾ ਵੀ ਇੱਧਰੋਂ ਇੱਧਰ ਤੇ ਇੱਧਰੋਂ ਉੱਧਰ ਪਾਰਟੀ ਬਦਲਣ ਦੀਆਂ ਬਹੁਤ ਜ਼ਿਆਦੀਆਂ ਘਟਨਾਵਾਂ ਵਾਪਰੀਆਂ ਨੇ, ਤੇ ਇਸੇ ਤਰ੍ਹਾਂ ਇਹ ਵੀ ਇੱਕ ਘਟਨਾ ਵਾ, ਤੇ ਜਿਹੜਾ ਇਸ ਤਰ੍ਹਾਂ ਵਾ ਲੀਡਰਾਂ ਨੂੰ ਨਹੀਂ ਕਰਨਾ ਚਾਹੀਦਾ, ਨਹੀਂ ਤੇ ਜਿਹੜੀ ਰਾਜਨੀਤੀ ਦੇ ਵਿੱਚੋਂ ਪਹਿਲਾਂ ਹੀ ਲੀਡਰਾਂ ਤੋਂ ਲੋਕਾਂ ਦਾ ਜਿਹੜਾ ਭਰੋਸਾ ਉੱਡਦਾ ਜਾ ਰਿਹਾ ਤੇ ਹੋਰ ਵੀ ਡੂੰਘਾ ਹੋ ਜਾਣਾ ਵਾ ਕਿ ਸਾਰੇ ਲੀਡਰ ਸ਼ਾਇਦ ਇਸੇ ਤਰ੍ਹਾਂ ਹੀ ਕਰਦੇ ਆ। ਦੂਸਰੀ ਗੱਲ ਜੇ ਆਪਾਂ ਕਰੀਏ, ਪਾਰਲੀਮੈਂਟ ਦੇ ਵਿੱਚ ਕਾਫੀ ਹੰਗਾਮੇ ਹੋਏ ਨੇ। ਰਾਹੁਲ ਗਾਂਧੀ ਨੇ ਵੀ ਜਿਹੜੇ ਵਿਰੋਧੀਆਂ ਨੂੰ ਆਪਣੇ ਮਤਲਬ ਸਰਕਾਰ ਨੂੰ ਨਿਸ਼ਾਨੇ ਤੇ ਲਿਆ ਤੇ ਸਰਕਾਰ ਨੇ ਵਿਰੋਧੀ ਪਾਰਟੀਆਂ ਨੂੰ ਵੀ ਨਿਸ਼ਾਨੇ ਤੇ ਲੈਣ ਦੀ ਕੋਸ਼ਿਸ਼ ਕੀਤੀ ਆ, ਤੇ ਖੜਗੇ ਸਾਹਿਬ ਨੇ ਵੀ ਪ੍ਰਧਾਨ ਮੰਤਰੀ ਸਾਹਿਬ ਨੂੰ ਰਾਜ ਸਭਾ ਦੇ ਵਿੱਚ ਘੇਰਨ ਦੀ ਜਿਹੜੀ ਆ ਪੂਰੀ ਕੋਸ਼ਿਸ਼ ਕੀਤੀ ਆ। ਤੇ ਇਸੇ ਤਰ੍ਹਾਂ ਹੀ ਜਿਹੜਾ ਇਜਲਾਸ ਆ ਇਹ ਚੱਲ ਰਿਹਾ ਵਾ, ਕਿਉਂਕਿ ਸਹੁੰ ਚੁੱਕਣੀ ਸੀ, ਉਸ ਤੋਂ ਬਾਅਦ ਜਿਹੜੇ ਹੋਰ ਜ਼ਰੂਰੀ ਕੰਮ ਜਿਹੜੇ ਭੁਗਤਾਉਣੇ ਹੁੰਦੇ ਆ ਉਹਨਾਂ ਦੇ ਵਿੱਚ ਮੈਨੂੰ ਮੈਂ ਜ਼ਿਆਦਾ ਸਮਾਂ ਲੱਗਿਆ ਰਿਹਾ। ਤੇ ਗੱਲ ਸੀ ਕੁਝ ਕੁ ਉਮੀਦਵਾਰਾਂ ਦੀ ਸਹੁੰ ਚੁੱਕਣ ਦਾ। ਇੱਕ ਤਾਂ ਜਿਹੜੇ ਇੰਜੀਨੀਅਰ ਨੇ ਜੰਮੂ ਕਸ਼ਮੀਰ ਤੋਂ ਜਿੱਤੇ ਨੇ ਆਜ਼ਾਦ, ਉਹ ਵੀ ਜੇਲ੍ਹ ਵਿੱਚ ਬੰਦ ਨੇ, ਤੇ ਉੱਧਰ ਅੰਮ੍ਰਿਤਪਾਲ ਵੀ ਜੇਲ੍ਹ ਵਿੱਚ ਬੰਦ ਨੇ। ਉਹਨਾਂ ਦੀ ਸਹੁੰ ਚੁੱਕਣ ਦੇ ਬਾਰੇ ਕੇਂਦਰ ਨੂੰ ਕਹਿੰਦੇ ਵੀ ਸਪੀਕਰ ਸਾਹਿਬ ਨੂੰ ਜਿਹੜਾ ਪੱਤਰ ਲਿਖ ਦਿੱਤਾ ਗਿਆ ਪੰਜਾਬ ਸਰਕਾਰ ਨੇ, ਤੇ ਉਹਨਾਂ ਨੂੰ ਸਹੁੰ ਚੁੱਕਣ ਦੇ ਵਾਸਤੇ ਜਿਹੜਾ ਸਰਕਾਰ ਆ ਰਿਹਾ ਕਰੇ। ਤੇ ਹੁਣ ਇੱਕ ਦਿਨ ਦੀ ਪਰੋਲ ਤੇ ਜੰਮੂ ਕਸ਼ਮੀਰ ਬਾਰੇ ਤਾਂ ਭਾਈ ਸਾਹਿਬ ਸਹੁੰ ਚੁੱਕਣਗੇ, ਤੇ ਪੰਜਾਬ ਦੇ ਜਿਹੜੇ ਡਿਬਰੂਗੜ੍ਹ ਜੇਲ੍ਹ 'ਚ ਬੈਠੇ ਨੇ ਉਹ ਕਿੰਨੇ ਚਿਰ ਬਾਅਦ ਸਹੁੰ ਚੁੱਕਦੇ ਨੇ, ਇਹ ਹਜੇ ਵੀ ਭੇਦ ਬਣਿਆ ਹੋਇਆ। ਦੂਸਰੇ ਪਾਸੇ ਹਰਸਿਮਰਤ ਕੌਰ ਨੇ ਕਾਫੀ ਮੁੱਦੇ ਉਠਾਏ ਨੇ ਪਾਰਲੀਮੈਂਟ ਦੇ ਵਿੱਚ, ਤੇ ਚਾਹੀਦਾ ਤਾਂ ਇਹ ਸੀ ਪਹਿਲਾਂ ਤੋਂ ਹੀ ਅਜਿਹੇ ਜਿਹੜੇ ਮੁੱਦੇ ਆ ਉਹ ਉਠਾਉਣੇ ਚਾਹੀਦੇ ਸੀ ਤਾਂ ਕਿ ਅਕਾਲੀ ਦਲ ਦੀ ਇਹ ਹਾਲਾਤ ਨਾ ਹੁੰਦੀ। ਹੁਣ ਹਰਸਿਮਰਤ ਕੌਰ ਹੀ ਇੱਕੋ ਇੱਕ ਅਕਾਲੀ ਦਲ ਦੀ ਉਮੀਦਵਾਰ ਲੋਕ ਸਭਾ ਦੀ ਮੈਂਬਰ ਬਣੀ ਆ, ਬਾਕੀ ਸਾਰੇ ਹਾਰ ਗਏ ਸੀਗੇ। ਤੇ ਮੁੱਦੇ ਚੁੱਕਣੇ ਪੰਜਾਬੀਆਂ ਸਾਰਿਆਂ ਨੂੰ ਚਾਹੀਦਾ। ਜੇ ਬਾਰਾਂ ਦੇ ਬਾਰਾਂ ਜਿਨ੍ਹਾਂ ਨੇ ਸਹੁੰ ਚੁੱਕ ਲਈ ਆ, ਤੇਰ੍ਹਵੇਂ ਨੇ ਹਜੇ ਸਹੁੰ ਨਹੀਂ ਚੁੱਕੀ, ਤੇ ਸਾਰਿਆਂ ਨੂੰ ਰਲ ਕੇ ਜਿਹੜੇ ਮੁੱਦੇ ਉਠਾਉਣੇ ਚਾਹੀਦੇ ਨੇ ਪੰਜਾਬ ਦੇ। ਮੈਂ ਤਾਂ ਕਹਿੰਦਾ ਵੀ ਸਾਰੇ ਜਿਹੜੇ ਐਮ ਪੀ ਆ ਉਹਨਾਂ ਨੂੰ ਇਕੱਠਿਆਂ ਬਹਿਣਾ ਵੀ ਚਾਹੀਦਾ ਆਪਸ ਵਿੱਚ ਵੀ ਕਿਹੜੇ ਮੁੱਦੇ ਤੁਸੀਂ ਉਠਾਉਣੇ ਨੇ, ਕਿਹੜੇ ਅਸੀਂ ਉਠਾਉਣੇ ਨੇ, ਆਪਸ ਵਿੱਚ ਵੰਡ ਵੀ ਲੈਣੇ ਚਾਹੀਦੇ ਆ। ਤੇ ਜਿਹੜੇ ਪੰਜਾਬ ਦੇ ਮੁੱਦੇ ਆ ਉਹ ਪਾਰਟੀ ਬਈ ਤੋਂ ਉੱਪਰ ਉੱਠ ਕੇ ਉਠਾਏ ਜਾਣ ਤਾਂ ਕਿ ਜਿਹੜਾ ਪੰਜਾਬ ਦਾ ਬੜਾ ਵੱਡਾ ਨੁਕਸਾਨ ਹੋ ਰਿਹਾ, ਕੇਂਦਰ ਸਰਕਾਰ ਜਿਹੜੀਆਂ ਧੱਕੇਸ਼ਾਹੀਆਂ ਕਰ ਰਹੀਆਂ ਉਸ ਨੂੰ ਜਿਹੜਾ ਰੋਕਿਆ ਜਾਵੇ। ਜਿਵੇਂ ਮੀਤ ਹੇਰ ਨੇ ਰਾਸ਼ਟਰਪਤੀ ਨੇ ਜਿਹੜਾ ਭਾਸ਼ਣ ਪੜ੍ਹਿਆ ਸੀ ਉਹਦੇ ਵਿੱਚ ਪੰਜਾਬ ਦਾ ਨਾਂ ਨਾ ਹੋਣਾ ਬਾਰੇ ਇਤਰਾਜ਼ ਵੀ ਉਠਾਇਆ ਹੈ। ਇਸੇ ਤਰ੍ਹਾਂ ਦੇ ਕਈਆਂ ਦੇ ਇਤਰਾਜ਼ ਕਈ ਤਰ੍ਹਾਂ ਦੇ ਹੋਣਗੇ ਤੇ ਉਹਨਾਂ ਨੂੰ ਵੀ ਦੂਰ ਕਰਨ ਦੀ ਲੋੜ ਆ ਕਿ ਇਹ ਜਿਹੇ ਇਤਰਾਜ਼ ਜਿਹੜੇ ਨੇ ਉਹ ਪੈਦਾ ਹੀ ਨਾ ਹੋਣ ਤੇ ਇਹ ਜਿਹੀ ਜਿਹੜੀ ਸਥਿਤੀ ਆ ਉਹ ਨਾ ਬਣੇ। ਕਿਉਂਕਿ ਜਿਹੜਾ ਇੱਕ ਪਾਰਲੀਮੈਂਟ ਆ, ਨਵੀਂ ਚੁਣੀ ਗਈ ਪਾਰਲੀਮੈਂਟ ਆ, ਪਾਰਲੀਮੈਂਟ ਹਮੇਸ਼ਾ ਹੀ ਮੰਚ ਹੁੰਦਾ ਵਾ ਆਪਣੀ ਗੱਲ ਕਹਿਣ ਦਾ। ਜਿਹੜੀਆਂ ਵਿਰੋਧੀ ਪਾਰਟੀਆਂ ਨੇ, ਵਿਰੋਧੀ ਧਿਰਾਂ ਨੇ, ਉਹ ਵੀ ਉੱਥੇ ਮਸਲੇ ਆਪਦੇ ਰੱਖਦੀਆਂ ਨੇ, ਦੇਸ਼ ਦੇ ਦੇਸ਼ ਦੇ ਇਹ ਮਸਲੇ ਨੇ ਉਹ ਵੀ ਰੱਖੇ ਜਾਂਦੇ ਨੇ। ਇਸ ਤੋਂ ਅਗਨੀਵੀਰ ਦਾ ਬੜਾ ਵੱਡਾ ਮਸਲਾ ਵਾ ਵੀ ਚੌਂ ਸਾਲਾਂ ਬਾਅਦ ਜਿਹੜੇ ਦੇਸ਼ ਦੇ ਆਪਣੇ ਨੌਜਵਾਨ ਆ ਉਹਨਾਂ ਨੇ ਬੇਰੁਜ਼ਗਾਰ ਹੋ ਜਾਣਾ, ਤੇ ਉਹਨਾਂ ਦੇ ਬਾਰੇ ਜਦੋਂ ਰਾਹੁਲ ਗਾਂਧੀ ਨੇ ਬੋਲਿਆ ਤਾਂ ਜਿਹੜਾ ਸੱਤਾ ਪੱਖ ਦਾ ਧਿਰ ਸੀਗਾ ਉਹਨਾਂ ਨੇ ਉੱਚੀ ਆਵਾਜ਼ ਕਿਹਾ ਕਿ ਉਹਨਾਂ ਨੂੰ ਸ਼ਹੀਦਾਂ ਨੂੰ ਵੀ ਪੂਰੇ ਦਾ ਜਿਹੜਾ ਮੁਆਵਜ਼ਾ ਦਿੱਤਾ ਜਾਂਦਾ ਵਾ। ਪਰ ਜਿਹੜੇ ਪੰਜਾਬ ਦੇ ਦੋ ਸੀ, ਇੱਕ ਇੱਧਰ ਸੰਗਰੂਰ ਵੱਲ ਦਾ ਤੇ ਇੱਕ ਸ਼ਾਇਦ ਖੰਨੇ ਦੇ ਨੇੜਲਾ, ਉਹਨਾਂ ਨੇ ਉਹਨਾਂ ਦੇ ਪਰਿਵਾਰ ਸਾਹਮਣੇ ਆਏ ਨੇ ਤੇ ਉਹਨਾਂ ਨੇ ਕਿਹਾ ਕਿ ਸਾਨੂੰ ਕੇਂਦਰ ਸਰਕਾਰ ਵੱਲੋਂ ਜਿਹੜੀ ਸਹਾਇਤਾ ਵਾ ਉਹ ਨਹੀਂ ਦਿੱਤੀ ਗਈ। ਇਹਦੇ ਵਿੱਚ ਸੱਚ ਕੀ ਆ ਇਹ ਤਾਂ ਆਪਾਂ ਕੁਛ ਨਹੀਂ ਕਹਿ ਸਕਦੇ, ਪਰ ਜੇ ਉਹਨਾਂ ਨੂੰ ਨਹੀਂ ਸਹਾਇਤਾ ਮਿਲੀ ਤਾਂ ਨਹੀਂ ਮਿਲੀ, ਤੇ ਕੇਂਦਰ ਸਰਕਾਰ ਨੇ ਜੇ ਸਹਾਇਤਾ ਦਿੱਤੀ ਹੈ ਤੇ ਉਹ ਗਈ ਕਿੱਧਰ? ਉਹ ਜਿਹੜੇ ਪਰਿਵਾਰ ਸੀਗੇ ਅਸਲੀ ਉਹਨਾਂ ਦੇ ਕੋਲ ਕਿਉਂ ਨਹੀਂ ਪਹੁੰਚੀ, ਜਾਂ ਕੀ ਉਹਦੇ ਵਿੱਚ ਖਰਾਬੀ ਹੈ, ਕੀ ਉਹਦੇ ਵਿੱਚ ਕੰਪ ਕੰਪਲੈਕਸ ਆ, ਕਿਉਂ ਜਿਹੜਾ ਇਸ ਤਰ੍ਹਾਂ ਦਾ ਹੋ ਰਿਹਾ ਵਾ, ਇਹ ਵੀ ਆਪਾਂ ਪੂਰੀ ਜਾਣਨ ਦੀ ਕੋਸ਼ਿਸ਼ ਕਰਾਂਗੇ। ਬੈਂਕ ਦੀਆਂ ਤਹਿ ਤੱਕ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕਿਸੇ ਨਾਲ ਅਜਿਹੀ ਜਿਹੜੀ ਵਧੀਕੀ ਆ ਉਹ ਨਾ ਨਾ ਹੋਵੇ ਤੇ ਇਨਸਾਫ ਜਿਹੜਾ ਸਾਰਿਆਂ ਨੂੰ ਮਿਲੇ। ਸੋ ਇਨਸਾਫ ਬਹੁਤ ਵੱਡੀ ਜ਼ਰੂਰਤ ਆ ਮਨੁੱਖ ਦੀ। ਕਈ ਵਾਰ ਹੁੰਦਾ ਕਿ ਇਨਸਾਫ ਮਿਲਦਿਆਂ ਮਿਲਦਿਆਂ ਇੰਨੀ ਦੂਰੀ ਹੋ ਜਾਂਦੀ ਹੈ, ਇੰਨੇ ਚਿਰ ਹੋ ਜਾਂਦੇ ਨੇ ਕਿ ਉਹ ਇਨਸਾਫ ਵੀ ਉਹ ਨਾ ਮਿਲਿਆ ਵਰਗਾ ਹੀ ਬਣ ਕੇ ਰਹਿ ਜਾਂਦਾ ਵਾ। ਸੋ ਦਰਸ਼ਕੋ, ਬੜੇ ਮਸਲੇ ਨੇ ਪੰਜਾਬ ਦੇ, ਬੜੇ ਗੁੰਝਲਦਾਰ ਮਸਲੇ ਨੇ ਤੇ ਸਾਰੀਆਂ ਸਿਆਸੀਆਂ ਪਾਰਟੀਆਂ ਆਪਣੇ ਆਪਣੇ ਢੰਗ ਨਾਲ ਉਹਨੂੰ ਹੱਲ ਕਰਨੀਆਂ ਚਾਹੁੰਦੀਆਂ, ਤੇ ਜੇ ਸੱਤਾ 'ਚ ਨਹੀਂ ਵੀ ਪਾਰਟੀ ਤੇ ਤਾਂ ਵੀ ਸੱਤਾ ਵਾਲੀ ਧਿਰ ਦਾ ਜਿਹੜਾ ਸਾਥ ਦਿੱਤਾ ਜਾ ਸਕਦਾ। ਜੇ ਕਿਸੇ ਦੇ ਮਨ ਦੇ ਵਿੱਚ ਹੋਵੇ ਕੋਈ ਕੰਮ ਕਰਨ ਦੀ ਤਾਂ ਉਹ ਕਰ ਸਕਦਾ ਵਾ। ਅਜਿਹੀ ਤਾਂ ਕਿਸੇ ਵੱਲੋਂ ਕੋਈ ਪਾਬੰਦੀ ਨਹੀਂ ਹੁੰਦੀ ਕਿ ਆਹ ਤੁਸੀਂ ਕੰਮ ਜਿਹੜਾ ਵਾ ਕਰਨਾ ਨਹੀਂ। ਹਾਂ, ਕਿਸੇ ਦੀ ਪਰਸਨਲ ਹਵੇਲੀ ਆ, ਪਰਸਨਲ ਜੇ ਕਿਸੇ ਦੀ ਪ੍ਰਾਪਰਟੀ ਆ, ਉੱਥੇ ਜਾ ਕੇ ਆਪਾਂ ਨਹੀਂ ਕੰਮ ਕਰ ਸਕਦੇ। ਜਨਤਕ ਥਾਵਾਂ 'ਤੇ ਆਪਾਂ ਜਿਹੜੇ ਕੰਮ ਆ ਉਹ ਕਰ ਸਕਦੇ ਆ। ਅਜਿਹੀਆਂ ਸਾਰੀਆਂ ਥਾਵਾਂ 'ਤੇ ਆਪਾਂ ਉਦਮ ਕਰਕੇ ਤੇ ਇਹਨਾਂ ਦੇ ਨਾਲੋਂ ਵੀ ਅੱਗੇ ਜਿਹੜਾ ਲੰਘ ਸਕਦੇ ਆ। ਸੋ ਦਰਸ਼ਕੋ, ਇਸ ਪ੍ਰੋਗਰਾਮ Lok Awaz, ਮੈਨੂੰ ਸੰਤੋਖ ਸਿੰਘ ਪਰਮ ਇੱਥੇ ਦਿਓ ਆਗਿਆ। ਸਤਿ ਸ੍ਰੀ ਅਕਾਲ।